ਦੋਸਤੋ, ਗੁਰਾਂ ਦਿੱਤਾ ਸਿੰਘ ਸੰਧੂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਮੇਸ਼ਾ ਸਮਾਜ ਨੂੰ ਸਿੱਖਿਆਦਾਇਕ ਕਵਿਤਾਵਾਂ ਲਿਖਦਾ ਰਹਿੰਦਾ ਹਾਂ। ਅੱਜ ਵੀ ਜਿਹੜੀ ਮੇਰੀ ਕਵਿਤਾ ਹੈ, ਉਹ ਵੀ ਸ਼ਾਂਤੀ ਵਾਲੀ ਹੈ ਤੇ ਤੁਸੀਂ ਮੇਰੀ ਕਵਿਤਾ ਸੁਣ ਕੇ ਤੇ ਮੇਰੇ ਪੇਜ ਨੂੰ ਫਾਲੋ ਕਰ ਦਿਆ ਕਰੋ। ਇੰਨੇ ਕੁ ਨਾਲ ਮੇਰਾ ਹੌਸਲਾ ਬਣਿਆ ਰਹਿੰਦਾ। ਇਹ ਮੇਰੀ ਬੇਨਤੀ ਹੈ। ਸੁਣੋ ਕਵਿਤਾ। ਨਿੱਕੀ ਨਿੱਕੀ ਗੱਲ ਤੇ ਕਦੇ ਨਹੀਂ ਲੜੀਦਾ, ਗੁੱਸੇ ਵਾਲੀ ਅੱਗ 'ਚ ਕਦੇ ਨਹੀਂ ਸੜੀਦਾ। ਮੱਚੀ ਜਾਂਦੀ ਅੱਗ ਤੇ ਕਦੇ ਨਹੀਂ ਤੇਲ ਪਾਈਦਾ, ਪੈਸੇ ਨਾਲੋਂ ਜ਼ਿੰਦਗੀ ਨੂੰ ਪਿਆਰ ਬਹੁਤਾ ਚਾਹੀਦਾ। ਆਪਣੀ ਆਜ਼ਾਦੀ ਬਿਨਾਂ ਖੁਸ਼ੀਆਂ ਅਧੂਰੀਆਂ, ਪਿੰਜਰੇ ਦੇ ਪੰਛੀ ਨੂੰ ਖੁਆਓ ਭਾਵੇਂ ਚੂਰੀਆਂ। ਆਪਣੀ ਆਜ਼ਾਦੀ ਬਿਨਾਂ ਖੁਸ਼ੀਆਂ ਅਧੂਰੀਆਂ, ਪਿੰਜਰੇ ਦੇ ਪੰਛੀ ਨੂੰ ਖੁਆਓ ਭਾਵੇਂ ਚੂਰੀਆਂ। ਕਾਗਜ਼ਾਂ ਦਾ ਧਨ ਕੰਮ ਕਰੇ ਦੁਨਿਆਈ ਦਾ, ਪੈਸੇ ਨਾਲੋਂ ਜ਼ਿੰਦਗੀ ਨੂੰ ਪਿਆਰ ਬਹੁਤਾ ਚਾਹੀਦਾ। ਪਿਆਰ ਵਾਲੀ ਬੋਲੀ ਦੇ ਤਾਂ ਵੱਖਰੇ ਅੰਦਾਜ਼ ਨੇ, ਪਿਆਰ ਵਾਲੀ ਬੋਲੀ ਦੇ ਤਾਂ ਵੱਖਰੇ ਅੰਦਾਜ਼ ਨੇ, ਜ਼ਹਿਰੀ ਸੱਪ ਕੀਲੇ ਮਿੱਠੀ ਬੀਣ ਦੀ ਆਵਾਜ਼ ਨੇ। ਚੰਗੇ ਬੋਲਾਂ ਨਾਲ ਵੈਰੀ ਮਿੱਤਰ ਬਣਾਈ ਦਾ, ਪੈਸੇ ਨਾਲੋਂ ਜ਼ਿੰਦਗੀ ਨੂੰ ਪਿਆਰ ਬਹੁਤਾ ਚਾਹੀਦਾ। ਰੂਹਾਂ ਦੀਆਂ ਭੁੱਖਾਂ ਜੇ ਰੂਹਾਂ ਨਹੀਂ ਮਿਟਾਉਂਦੀਆਂ, ਰੂਹਾਂ ਦੀਆਂ ਭੁੱਖਾਂ ਜੇ ਰੂਹਾਂ ਨਹੀਂ ਮਿਟਾਉਂਦੀਆਂ, ਫੁੱਲਾਂ ਜਿਹੀਆਂ ਸੇਜਾਂ ਤੇ ਨੀਂਦਰਾਂ ਨਹੀਂ ਆਉਂਦੀਆਂ। ਸਾਰੇ ਢੰਗ ਨਾਲ ਇੱਕ ਦੂਜੇ ਨੂੰ ਮਨਾਈ ਦਾ, ਪੈਸੇ ਨਾਲੋਂ ਜ਼ਿੰਦਗੀ ਨੂੰ ਪਿਆਰ ਬਹੁਤਾ ਚਾਹੀਦਾ, ਪੈਸੇ ਨਾਲੋਂ ਜ਼ਿੰਦਗੀ ਨੂੰ ਪਿਆਰ ਬਹੁਤਾ ਚਾਹੀਦਾ। ਥੋੜ੍ਹੇ ਪੈਸੇ ਵਾਲੇ ਹੈ ਭਰਮ ਐਵੇਂ ਪਾਲਦੇ, ਥੋੜ੍ਹੇ ਪੈਸੇ ਵਾਲੇ ਹੈ ਭਰਮ ਐਵੇਂ ਪਾਲਦੇ, ਬਹੁਤੇ ਧਨੀ ਫਿਰਦੇ ਹੈ ਸ਼ਾਂਤੀ ਨੂੰ ਭਾਲਦੇ। ਗੁਰਾਂ ਦਿੱਤਾ ਸਿੰਘ ਸਾਦਾ ਜੀਵਨ ਹੰਢਾਈ ਦਾ, ਪੈਸੇ ਨਾਲੋਂ ਜ਼ਿੰਦਗੀ ਨੂੰ ਪਿਆਰ ਬਹੁਤਾ ਚਾਹੀਦਾ, ਪੈਸੇ ਨਾਲ ਜ਼ਿੰਦਗੀ ਨੂੰ ਪਿਆਰ ਬਹੁਤਾ ਚਾਹੀਦਾ। ਪਿਆਰ ਇੱਕ ਜ਼ਿੰਦਗੀ ਦਾ ਸਰਮਾਇਆ ਹੈ। ਸੋ ਕੋਸ਼ਿਸ਼ ਕਰੋ, ਕਿਰਤ ਕਰਨ ਦੇ ਨਾਲ ਅਸੀਂ ਆਪਦਾ ਸੱਚੀ ਸੁੱਚੀ ਕਿਰਤ ਮੋਹ ਪਿਆਰ ਨਾਲ ਕਰੀਏ ਤੇ ਬੰਦੇ ਦੀ ਜ਼ਿੰਦਗੀ ਸਫਲ ਹੋ ਜਾਂਦੀ ਹੈ। ਧੰਨਵਾਦ।